ਤਾਂ ਸਾਥੀਓ, ਜਿਹੜੇ ਭੈਣ ਭਰਾਵਾਂ ਦਾ ਦਿਲ ਹੈ ਕਿ I-Phone 17 Air ਲੈਣਾ ਔਰ ਜੇਬ 'ਚ ਬਹੁਤੇ ਪੈਸੇ ਨਹੀਂ ਆ, ਤਾਂ ਉਹਨਾਂ ਨੂੰ ਇਹ ਸਲਾਹ ਆ ਕਿ ਤੁਸੀਂ ਨਵਾਂ ਸ਼ਹਿਰ ਚੰਡੀਗੜ੍ਹ ਰੋਡ ਤੇ My Electronics ਦੇ ਆ ਸਕਦੇ ਹੋ। ਜੇਬ 'ਚ ਸਿਰਫ 1 ਰੁਪਿਆ ਪਾ ਕੇ ਤੁਸੀਂ ਆਉਣਾ, ਮਨ ਬਣਾਉਣਾ, ਚੇਤਨ ਭਾਜੀ ਦੀ ਜੇਬ 'ਚ 1 ਰੁਪਿਆ ਪਾਉਣਾ ਤਾਂ ਆ I-Phone 17 Air ਤੁਹਾਡਾ ਹੋ ਸਕਦਾ। ਇਹ ਨਹੀਂ ਕਿ ਸਿਰਫ 1 ਰੁਪਿਆ ਦੇ ਕੇ ਬਾਕੀ ਪੈਸੇ ਨਹੀਂ ਦੇਣੇ, ਇਹ ਤੁਹਾਡੇ ਨਾਲ 24 ਕਿਸ਼ਤਾਂ ਕਰ ਲੈਣਗੇ। ਬਾਕੀ ਗੱਲ ਚੇਤਨ ਜੀ ਸਮਝਾ ਦਿੰਦੇ।
ਸਰ, ਸਾਡੇ ਕੋਲ ਕੋਈ ਵੀ ਕਸਟਮਰ ਆਈਫੋਨ ਲੈਣਾ ਚਾਹੁੰਦਾ ਆ, ਚਾਹੇ ਉਹ I-Phone 13 ਲੈਣਾ ਚਾਹੁੰਦਾ ਹੈ, ਚਾਹੇ 15 ਲੈਣਾ ਚਾਹੁੰਦਾ, ਚਾਹੇ 16, ਚਾਹੇ 17, ਅਸੀਂ 24 ਆਸਾਨ ਕਿਸ਼ਤਾਂ ਦੇ ਉੱਤੇ ਉਹਨਾਂ ਦੇ ਘਰੇ ਆਈਫੋਨ ਦੇਵਾਂਗੇ ਜੀ।
ਇੱਥੋਂ ਹੀ ਲੈ ਜਾਣਾ, ਘਰੇ ਘੁਰੇ ਨਹੀਂ ਜਾਣਾ।
ਚਲੋ।
ਇੱਥੇ ਹੀ ਆਉਣਾ, ਤੁਹਾਡੀ ਜੇਬ 'ਚ 1 ਰੁਪਿਆ ਪਾਣਾ ਤੇ ਆਹ ਫੋਨ ਲੈ ਜਾਣਾ।
ਇਧਰੋਂ ਆਣਾ।
ਗੱਲ ਡਨ ਹੋ ਜੂ?
ਡਨ ਹੋ ਜੂ। ਆਧਾਰ ਕਾਰਡ, ਪੈਨ ਕਾਰਡ ਲੈ ਆਓ ਜੀ।
ਆਧਾਰ ਕਾਰਡ, ਪੈਨ ਕਾਰਡ, ਸਿਬਲ ਚੰਗਾ ਹੋਣਾ ਚਾਹੀਦਾ। ਤੁਹਾਨੂੰ ਬਿਲਕੁਲ ਸੀਲਡ ਜਿਹੜਾ ਆਈਫੋਨ ਮਿਲਣਾ ਔਰ ਇੰਡੀਅਨ ਮਿਲਣਾ।
Indian with bill, Apple Store.
Apple Store ਵਾਲਾ ਉਹ ਲਓ, ਇੱਥੇ ਅਵੇਲੇਬਲ ਹੈ।
ਜੀ।
ਆਥੋਰਾਈਜ਼ਡ ਡੀਲਰ ਹੋ ਤੁਸੀਂ?
ਆਥੋਰਾਈਜ਼ਡ ਡੀਲਰ ਹੈ, ਚੈੱਕ ਕਰ ਲਓ ਜੀ।
ਚਲੋ ਜੀ, 1 ਰੁਪਏ 'ਚ I-Phone 17 Pro Air।
Air.